ਮੰਨ ਲਓ ਮੈਨੂੰ ਲੋਕ ਕਹਿੰਦੇ ਵੀ ਜਦੋਂ ਇਹ ਚਾਰ ਪਾਉਂਦਾ ਉਦੋਂ ਦਸ ਦਿਨ ਇਹ ਕਮਲਾ ਹੋ ਜਾਂਦਾ। ਕਮਲਾ ਕਿਵੇਂ ਹੋ ਜਾਂਦਾ? ਉਹਨੂੰ ਪਹਿਲਾਂ ਤਾਂ ਆਪਾਂ ਸਹੀ ਸਟੇਜ ਦੇਖੋ ਉਹਦੀ ਵੀ ਵੱਢਣ ਵਾਲੀ ਮੱਕੀ ਹੋ ਗਈ। ਆਪਾਂ ਇਹ ਮੰਨ ਲਓ ਹੁਣ ਇੱਕ ਮੱਝ ਆਪਾਂ ਗਾਂ ਦੀ ਕਰਦੇ ਹਾਂ ਜਿਹੜੀ ਤੀਹ ਲੀਟਰ ਦੁੱਧ ਆ ਜਾਂਦਾ ਜੀ ਪਾਣੀ, ਜਿਹੜਾ ਕਿ ਆਪਾਂ ਧਿਆਨ ਨਹੀਂ ਦਿੰਦੇ ਪਸ਼ੂ ਨੇ ਪਾਣੀ। ਹੁਣ ਐ ਲਾ ਲਓ ਆਪਾਂ ਪਾਣੀ ਪੀਂਦੇ ਹਾਂ, ਇੱਕ ਤਾਂ ਹੋ ਗਿਆ ਆਪਣਾ ਫਿਲਟਰ ਵਾਲਾ ਪਾਣੀ, ਇੱਕ ਹੋ ਗਿਆ ਟੂਟੀ ਦਾ ਪਾਣੀ, ਇੱਕ ਹੋ ਗਿਆ ਮੋਟਰ ਦਾ ਪਾਣੀ। ਜਿਹੜਾ ਫਿਲਟਰ ਵਾਲਾ ਪੀਂਦਾ, ਜੇ ਉਹਨੂੰ ਮੋਟਰ ਦਾ ਪਾਣੀ ਪੀਣਾ ਪੈ ਜੇ ਕਿੰਨਾ ਔਖਾ ਲੱਗਦਾ। ਰੰਗ ਕਾਲਾ ਵੀ ਆ ਜਾਂਦਾ ਤੇ ਡੱਬਾ ਵੀ ਆ ਜਾਂਦਾ, ਲਾਲ ਤੇ ਚਿੱਟਾ ਵੀ ਆ ਜਾਂਦਾ। ਇਹਦੇ 'ਚ ਕੋਈ ਰੰਗ ਨਾਲ ਕੋਈ ਫਰਕ ਨਹੀਂ, ਨਾ ਦੁੱਧ ਦਾ ਭੋਰਾ ਡੱਕਾ ਫਰਕ ਨਹੀਂ। ਉਸ ਤੋਂ ਬਾਅਦ 'ਚੋਂ ਆਪਾਂ ਗੱਲ ਕਰਦੇ ਹਾਂ ਨਸਲ ਦੀ। ਨਸਲ ਤਾਂ ਪਹਿਲੀ ਆ ਗਈ ਵੀ ਆਪਾਂ ਲੈਣੀ ਹੈ ਐਚ ਐਫ ਗਾਂ ਹੀ ਰੱਖਣੀ ਹੈ। ਜੇ ਕੋਈ ਦੂਜੀਆਂ ਰੱਖਦਾ ਕੋਈ ਚੱਕਰ ਨਹੀਂ, ਉਹਨਾਂ ਦੀ ਪ੍ਰੋਡਕਸ਼ਨ ਘੱਟ ਹੁੰਦੀ ਹੈ, ਦੁੱਧ ਉਹ ਦਸ ਪੰਦਰਾਂ ਲੀਟਰ ਹੀ ਦਿੰਦੀਆਂ, ਬਾਹਲਾ ਨਹੀਂ ਦਿੰਦੀਆਂ, ਥੋੜ੍ਹੀ ਜਿਹੀ ਫੈਟ ਵੱਧ ਹੁੰਦੀ ਹੈ। ਐਚ ਐਫ ਹੈ ਜਿਹੜੀਆਂ ਇਹ ਆਮ ਘਰਾਂ 'ਚ ਵੀ ਜਿਹੜੀਆਂ ਗਾਈਆਂ ਖੜੀਆਂ ਤੁਹਾਡੇ ਘਰੇ, ਮੈਨੂੰ ਬਾਹਲਾ ਤਾਂ ਨਹੀਂ ਪਤਾ, ਜਿਹਦੇ ਵੀ ਘਰੇ ਦੋ ਪਸ਼ੂ ਹੈ ਉਹ ਜੇ ਵੀਹ ਲੀਟਰ ਦੁੱਧ ਅੱਜ ਉਹਨਾਂ ਦੇ ਘਰੇ ਆ ਤਾਂ ਉਹਨਾਂ ਚਾਲੀ ਹੋ ਸਕਦਾ, ਥੋੜ੍ਹੀ ਜਿਹੀ ਮੈਨੇਜਮੈਂਟ ਦੀ ਲੋੜ ਹੈ। ਐਚ ਐਫ ਗਾਂ ਦੀ ਗੱਲ ਨਿਬੜ ਗਈ ਜੀ। ਉਸ ਤੋਂ ਬਾਅਦ 'ਚ ਹੁਣ ਆਪਾਂ ਗੱਲ ਕਰਾਂਗੇ ਫੀਡ ਬਾਰੇ। ਫੀਡ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਆ ਜਾਂਦਾ ਜੀ ਪਾਣੀ, ਜਿਹੜਾ ਕਿ ਆਪਾਂ ਧਿਆਨ ਨਹੀਂ ਦਿੰਦੇ ਪਸ਼ੂ ਨੇ ਪਾਣੀ। ਹੁਣ ਐ ਲਾ ਲਓ ਆਪਾਂ ਪਾਣੀ ਪੀਂਦੇ ਹਾਂ, ਇੱਕ ਤਾਂ ਹੋ ਗਿਆ ਆਪਣਾ ਫਿਲਟਰ ਵਾਲਾ ਪਾਣੀ, ਇੱਕ ਹੋ ਗਿਆ ਟੂਟੀ ਦਾ ਪਾਣੀ, ਇੱਕ ਹੋ ਗਿਆ ਮੋਟਰ ਦਾ ਪਾਣੀ। ਜਿਹੜਾ ਫਿਲਟਰ ਵਾਲਾ ਪੀਂਦਾ, ਜੇ ਉਹਨੂੰ ਮੋਟਰ ਦਾ ਪਾਣੀ ਪੀਣਾ ਪੈ ਜੇ ਕਿੰਨਾ ਔਖਾ ਲੱਗਦਾ। ਤੇ ਆਪਾਂ ਪਸ਼ੂਆਂ ਦਾ ਧਿਆਨ ਨਹੀਂ ਦਿੰਦੇ। ਕਿਸੇ ਤੋਂ ਪਸ਼ੂ ਖਰੀਦ ਕੇ ਲਿਆਂਦਾ, ਉਹਨੂੰ ਪੁੱਛਦਾ ਨਹੀਂ ਪਾਣੀ ਕਿਹੜਾ ਪਿਆਉਣਾ ਹੁੰਦਾ, ਆ ਕੇ ਬਿਮਾਰ ਹੋ ਜਾਂਦੇ, ਮਰ ਜਾਂਦੇ। ਪਾਣੀ ਪਸ਼ੂਆਂ ਨੂੰ ਇਹਦੀ ਦੋ ਤਰ੍ਹਾਂ ਨਾਲ ਚੈੱਕ ਹੁੰਦਾ ਪਾਣੀ। ਇੱਕ ਤਾਂ ਹੁੰਦਾ ਟੀ ਡੀ ਐਸ, ਜਿਹੜਾ ਆਪਣੇ ਘਰਾਂ 'ਚ ਵਾਟਰ ਲਾਉਣ ਵਾਲੇ ਉਹ ਪਾਣੀ 'ਚ ਡੁਬੋ ਕੇ ਚੈੱਕ ਕਰਦੇ ਆ। ਇੱਕ ਹੁੰਦੀ ਹੈ ਈ ਸੀ, ਇਲੈਕਟ੍ਰੋਨਿਕ ਕੰਡਕਟਿਵਿਟੀ, ਪਾਣੀ ਦੇ ਵਿੱਚੋਂ ਕਰੰਟ ਲੰਘਣਾ। ਉਹ ਕਰੰਟ ਤਾਂ ਜਿਹੜਾ ਜਮਾਂ ਪਿਓਰ ਪਾਣੀ ਆ ਉਹਦੇ ਵਿੱਚੋਂ ਕਰੰਟ ਨਹੀਂ ਲੰਘਦਾ, ਉਹਦੇ ਵਿੱਚ ਲੂਣ ਘੁਲੇ ਹੁੰਦੇ ਆ, ਉਹ ਲੂਣ ਤਾਰ ਦਾ ਕੰਮ ਕਰਦੇ ਆ, ਉਹ ਜੁੜਦੇ ਆ, ਜਿੰਨੇ ਜ਼ਿਆਦਾ ਹੋਣਗੇ ਉਹ ਈ ਸੀ ਵੱਧਦੀ ਜਾਊ। ਦੋ ਹਜ਼ਾਰ ਈ ਸੀ ਤੱਕ ਆਪਣਾ ਪਾਣੀ ਹੁੰਦਾ ਇੱਕ ਨੰਬਰ, ਚਾਰ ਹਜ਼ਾਰ ਤੱਕ ਹੁੰਦਾ ਦੋ, ਛੇ ਹਜ਼ਾਰ ਤੱਕ ਤਿੰਨ, ਅੱਠ ਹਜ਼ਾਰ ਤੱਕ ਚਾਰ ਨੰਬਰ ਪਾਣੀ ਹੈ। ਚਾਰ ਨੰਬਰਾਂ ਦੇ ਵਿੱਚ ਹੀ ਗਿਣਦੇ ਆ ਉਹਨੂੰ। ਜਿਹੜਾ ਚਾਰ ਨੰਬਰ ਪਾਣੀ ਆ ਉਹ ਖੇਤਾਂ ਦੇ ਵਿੱਚ ਲਾਉਣ ਯੋਗ ਵੀ ਨਹੀਂ ਹੁੰਦਾ ਤੇ ਆਪਾਂ ਪਸ਼ੂ ਨੂੰ ਪਿਆ ਦਿੰਦੇ ਹਾਂ। ਆਪਾਂ ਕੀ ਧਿਆਨ ਰੱਖਣਾ ਵੀ ਜੇ ਤਾਂ ਤੁਹਾਡੇ ਨੇੜੇ ਨਹਿਰ ਲੰਘਦੀ ਹੈ ਜਾਂ ਵਾਟਰ ਬਾਕਸ ਦਾ ਪਾਣੀ ਹੈ, ਪਸ਼ੂ ਨੂੰ ਉਹ ਪਿਆਓ। ਇੱਕ ਲੀਟਰ ਦੁੱਧ ਪੈਦਾ ਕਰਨ ਪਿੱਛੇ ਪੰਜ ਲੀਟਰ ਪਾਣੀ ਦੀ ਲੋੜ ਹੁੰਦੀ ਹੈ। ਹੁਣ ਤੁਸੀਂ ਇਹ ਲਾ ਲਓ, ਇਹ ਕੀ ਆ, ਗੁਰਦਿਆਂ ਦੇ ਵਿੱਚ ਘੁੰਮਦਾ ਰਹਿੰਦਾ ਜੇ ਬਲੱਡ। ਇੱਕ ਲੀਟਰ ਪਿੱਛੇ ਤੁਸੀਂ ਇਹ ਲਾ ਲਓ ਜੇ ਵੀਹ ਲੀਟਰ ਦਿੰਦੀ ਹੈ ਤਾਂ ਸੌ ਲੀਟਰ ਪਾਣੀ ਹੋ ਗਿਆ। ਐ ਮੰਨ ਲਓ ਵੀ ਕਿੰਨੀਆਂ ਬਾਲਟੀਆਂ ਬਣ ਗਈਆਂ, ਪੰਜ ਛੇ ਬਾਲਟੀਆਂ ਬਣ ਗਈਆਂ। ਆਪਾਂ ਜੇ ਉਹਨੂੰ ਬੰਨ੍ਹ ਕੇ ਰੱਖਦੇ ਹਾਂ ਤਾਂ ਉਹ ਇੰਨਾ ਪਾਣੀ ਨਹੀਂ ਪੀਂਦੀ। ਇੱਕ ਚੌਵੀ ਘੰਟਿਆਂ ਦੇ ਵਿੱਚ ਖੋਜ ਹੋਈ ਹੈ ਅਮਰੀਕਾ ਦੇ ਵਿੱਚ, ਬਿਆਲੀ ਵਾਰੀ ਗਾਂ ਪਾਣੀ ਪੀਂਦੀ ਹੈ ਚੌਵੀ ਘੰਟੇ 'ਚ ਬਿਆਲੀ ਵਾਰੀ, ਤੇ ਆਪਾਂ ਪਿਆਉਂਦੇ ਹਾਂ ਤਿੰਨ ਚਾਰ ਵਾਰੀ ਪਾਣੀ। ਇਹਨੂੰ ਸਭ ਤੋਂ ਪਹਿਲਾਂ ਆਪਾਂ ਉਹਨੂੰ ਫੀਡ ਧੱਕੀ ਜਾਂਦੇ ਹਾਂ, ਨੀਰਾ ਹੋਰ ਜੇ ਉਹ ਦੇਖੀ ਜਾਂਦੇ ਹਾਂ ਡਾਕਟਰਾਂ ਤੋਂ ਟੀਕੇ, ਇਕੱਲੇ ਪਾਣੀ ਨੂੰ। ਪਾਣੀ ਉਹਦਾ ਤੁਸੀਂ ਖੁੱਲ੍ਹਾ ਕਰ ਦੋਗੇ ਆਪਦੇ ਪਸ਼ੂਆਂ ਦਾ ਜਾਣ ਸਾਰ, ਉਹਨੂੰ ਜੇ ਖੁੱਲ੍ਹਾ ਪਾਣੀ ਕਰਤਾ, ਜੇ ਪੰਦਰਾਂ ਦਿਨ ਦੀ ਹੈ ਤਾਂ ਉਹ ਵੀਹ 'ਤੇ ਆਟੋਮੈਟਿਕ ਹੀ ਆ।
ਚਲੋ ਦੂਸਰੀ ਗੱਲ ਫੀਡ ਦੀ ਕਰਦੇ ਹਾਂ ਹੁਣ ਆਪਾਂ। ਫੀਡ ਹੈ ਜਿਹੜੀ, ਇਹ ਵੀ ਦੋ ਤਰ੍ਹਾਂ ਦੀ ਹੁੰਦੀ ਹੈ, ਇੱਕ ਤਾਂ ਕੱਚੀ ਫੀਡ, ਇੱਕ ਰੋਸਟਡ ਫੀਡ। ਪਹਿਲਾਂ ਸੀ ਅੱਜ ਤੋਂ ਲਗਭਗ ਜਿਵੇਂ ਆਪਾਂ ਗੱਲ ਕਰ ਲਈਏ ਦਸ ਵੀਹ ਸਾਲ ਪਹਿਲਾਂ, ਪੁਰਾਣੇ ਬਜ਼ੁਰਗ ਸੀ ਕੀ ਕਰਦੇ ਹੁੰਦੇ ਸੀ, ਖਲਾਂ ਪਾਉਂਦੇ ਹੁੰਦੇ, ਇਕੱਲੀ ਖਲ ਪਾ ਦਿੰਦੇ, ਢੋਲ ਦੋ ਕਣਕ ਦੇ ਵੱਧ ਰੱਖ ਲੈਂਦੇ ਜਾਂ ਦਾਣਾ ਪਿਆ ਪਿਆ ਪਾਈ ਜਾਂਦੇ, ਉਹ ਵੀ ਸਹੀ ਸੀ। ਫੀਡ ਦੇ ਵਿੱਚ ਮੇਨ ਸਭ ਤੋਂ ਪਹਿਲਾਂ ਆ ਜਾਂਦਾ ਪ੍ਰੋਟੀਨ। ਪ੍ਰੋਟੀਨ ਆਪਾਂ ਨੂੰ ਕਿਤੋਂ ਮਿਲਦਾ? ਖਲਾਂ ਤੋਂ। ਜਿਹੜੀ ਆਪਦੀ ਫੀਡ ਬਣਾਉਣੀ ਹੈ ਉਹਦੇ ਵਿੱਚ ਆਪਾਂ ਸੋਇਆ ਦੀ ਖਲ, ਸਰ੍ਹੋਂ ਦੀ ਖਲ, ਵੜੇਵਿਆਂ ਦੀ ਖਲ, ਮੂੰਗਫਲੀ ਦੀ ਖਲ, ਹੋਰ ਮੱਕੀ ਦੀ ਵੀ ਖਲ ਆਉਂਦੀ ਆ, ਉਹ ਵੀ ਪਾ ਸਕਦੇ ਹਾਂ। ਪਰ ਮੇਨ ਆਪਾਂ ਨੂੰ ਜਿਹੜੀ ਸਸਤੀ ਪੈਂਦੀ ਆ ਸਭ ਤੋਂ ਸਰ੍ਹੋਂ ਦੀ ਖਲ ਹੈ। ਇਹਦੇ ਵਿੱਚ ਲਗਭਗ ਪੈਂਤੀ ਕੁ ਪਰਸੈਂਟ ਪ੍ਰੋਟੀਨ ਹੁੰਦਾ ਅਤੇ ਇਹ ਆਪਾਂ ਨੂੰ ਰੇਟ ਵੀ ਹੁਣ ਤੀਹ ਬੱਤੀ ਰੁਪਏ ਹੋਊਗੀ। ਜਿਹੜੀ ਹੈ ਵੜੇਵਿਆਂ ਦੀ, ਉਹਦੇ ਵਿੱਚ ਫਾਈਬਰ ਹੁੰਦਾ, ਉਹਦੇ 'ਚ ਪ੍ਰੋਟੀਨ ਅਠਾਈ ਪਰਸੈਂਟ ਹੁੰਦਾ, ਨਾਲ ਫਾਈਬਰ ਹੁੰਦਾ। ਪਲੱਸ ਜਿਹੜੀ ਸੋਇਆ ਦੀ ਖਲ ਹੈ ਉਹ ਲਗਭਗ ਸੱਠ ਪੈਂਹਠ ਰੁਪਏ ਕਿੱਲੋ ਹੈ, ਉਹਦੇ ਵਿੱਚ ਬਹੁਤ ਜ਼ਿਆਦਾ ਪ੍ਰੋਟੀਨ ਹੁੰਦਾ, ਸੱਠ ਪਰਸੈਂਟ ਤੱਕ ਪ੍ਰੋਟੀਨ ਉਹਦੇ ਵਿੱਚ ਅਵੇਲੇਬਲ ਹੁੰਦਾ। ਉਹ ਪ੍ਰੋਟੀਨ ਨੂੰ ਆਪਾਂ ਉਹਦੇ ਵਿੱਚ ਪਸ਼ੂਆਂ ਦੇ ਵਿੱਚ ਦੁੱਧ ਦੇ ਵਿੱਚ ਤੌਰ ਦੇ ਉੱਤੇ ਜਿਹੜਾ ਆਪਾਂ ਵਰਤਣਾ ਵੀ ਦੁੱਧ ਵੱਧਦੇ ਆ, ਉਹ ਮੇਨ ਖਲਾਂ ਦਾ ਕਰਕੇ ਵੱਧਦੇ ਆ। ਇਹ ਆਪਾਂ ਚਾਲੀ ਕਿੱਲੋ ਤੱਕ ਵੱਧ ਤੋਂ ਵੱਧ ਇਹਨਾਂ ਨੂੰ ਪਾ ਸਕਦੇ ਹਾਂ, ਇੱਕ ਕੁਆਂਟਲ ਦੀ ਗੱਲ ਕਰੀਏ ਤੇ ਚਾਲੀ ਕਿੱਲੋ ਹੀ ਅਨਾਜ ਪਾਉਣਾ ਹੁੰਦਾ, ਜਵਾਰ, ਬਾਜਰਾ, ਮੱਕੀ, ਕੁਛ ਵੀ ਆ ਜਿਹੜੇ ਵੀ ਆਪਣੇ ਅਨਾਜ ਆ ਜਾਂਦੇ ਆ, ਚਾਲੀ ਕਿੱਲੋ ਇਹ ਪਾ ਲਓ। ਉਸ ਤੋਂ ਬਾਅਦ 'ਚੋਂ ਆ ਜਾਂਦਾ ਬਾਈ ਪ੍ਰੋਡਕਟਸ, ਜਿਵੇਂ ਛਿਲਕਾ ਹੋ ਗਿਆ, ਚੋਕਰ ਹੋ ਗਿਆ, ਇਹ ਪਾਉਣਾ ਹੁੰਦਾ ਪੰਜ ਸੱਤ ਕਿੱਲੋ, ਦਸ ਕਿੱਲੋ, ਬਾਰਾਂ ਕਿੱਲੋ ਤੱਕ। ਅਤੇ ਉਸ ਤੋਂ ਬਾਅਦ 'ਚੋਂ ਆਪਾਂ ਗੱਲ ਕਰੀਏ ਸ਼ੀਰਾ, ਗੁੜ ਦਾ ਸ਼ੀਰਾ, ਚਾਹੇ ਸ਼ੱਕਰ ਪਾ ਲਓ, ਤਿੰਨ ਕਿੱਲੋ ਸ਼ੱਕਰ ਪਾ ਲਓ ਜਾਂ ਪੰਜ ਕਿੱਲੋ ਸ਼ੀਰਾ ਪਾ ਲਓ। ਉਸ ਤੋਂ ਬਾਅਦ 'ਚੋਂ ਇਹਦੇ ਵਿੱਚ ਪਾਉਣੇ ਹੁੰਦੇ ਆ ਮਿਨਰਲ ਈਸਟ, ਇਹ ਬਹੁਤ ਜ਼ਰੂਰੀ ਹੈ। ਇਹ ਕੀ ਹੁੰਦਾ, ਪਸ਼ੂਆਂ ਦੇ ਅੰਦਰ ਹਾਜ਼ਮ ਕਰਨ ਦੀ ਸ਼ਕਤੀ ਨੂੰ ਵਧਾਉਂਦਾ। ਇਹ ਲਗਭਗ ਸੌ ਕੁ ਰੁਪਈਏ ਦਾ ਸੌ ਕੁ ਗ੍ਰਾਮ ਹੁੰਦਾ ਇਹ, ਮੇਰੇ ਖਿਆਲ ਮਹਿੰਗਾ ਹੀ ਹੁੰਦਾ ਥੋੜ੍ਹਾ ਜਿਹਾ, ਉਹ ਪੈਂਦਾ ਸੌ ਡੇਢ ਸੌ ਗ੍ਰਾਮ ਪੈਂਦਾ। ਅਤੇ ਬਫਰ ਮਿੱਠਾ ਸੋਡਾ ਬਹੁਤ ਜ਼ਰੂਰੀ ਹੈ, ਇਹ ਡੇਢ ਦੋ ਕਿੱਲੋ ਤੱਕ ਆਪਾਂ ਇਹਦੇ ਵਿੱਚ ਪਾ ਸਕਦੇ ਹਾਂ ਫੀਡ ਦੇ ਵਿੱਚ। ਅਤੇ ਬਾਕੀ ਹੋਰ ਜੇ ਕੋਈ ਮਾੜਾ ਮੋਟਾ ਇੱਕ ਅੱਧਾ ਤੱਤ ਹੁੰਦਾ ਉਹ ਪਾ ਲਓ। ਇਸ ਤਰ੍ਹਾਂ ਕਰਕੇ ਕੁਆਂਟਲ ਫੀਡ ਬਣ ਜਾਂਦੀ ਹੈ। ਇੱਕ ਧਿਆਨ ਰੱਖਣਾ, ਜਿਹੜਾ ਉਹ 'ਚ ਅਨਾਜ ਪਾਉਣਾ ਉਹਦਾ ਮੋਇਸਚਰ ਹੈ। ਜਿਵੇਂ ਆਪਾਂ ਕਹਿ ਦਿੰਦੇ ਹਾਂ ਵੀ ਮੋਇਸਚਰ ਆ ਗਿਆ, ਕਣਕ ਝੋਨਾ ਵੇਚਣ ਜਾਂਦੇ ਹਾਂ ਨਾ, ਕਹਿੰਦੇ ਵੀ ਹਜੇ ਮੰਡੀ 'ਚ ਸੁਕਾ ਲਓ ਇਹਨੂੰ, ਹੋਰ ਸੁਕਾ ਲਓ, ਉਹ ਬਾਰਾਂ ਪਰਸੈਂਟ ਹੋਣਾ ਚਾਹੀਦਾ। ਜੇ ਆਪਾਂ ਵੱਧ ਵਾਲੀ ਦੀ ਬਣਾ ਲਈ, ਉਹ ਕਿਤੇ ਨਾ ਕਿਤੇ ਉਹਨੂੰ ਦਿੱਕਤ ਆਉਂਦੀ ਹੈ, ਉਹ 'ਚ ਉੱਲੀ ਹੈ ਜਿਹੜੀ ਛੇਤੀ ਗਰੋ ਕਰ ਜੂ, ਫਿਰ ਉਹ ਪੰਦਰਾਂ ਦਿਨਾਂ ਤੋਂ ਪਹਿਲਾਂ ਹੀ ਖਰਾਬ ਹੋ ਜੂ। ਨਹੀਂ, ਇਹ ਲਗਭਗ ਇੱਕ ਮਹੀਨੇ ਤੱਕ ਖਰਾਬ ਨਹੀਂ ਹੁੰਦੀ ਹੁੰਦੀ, ਇੱਕ ਮਹੀਨੇ ਤੋਂ ਜ਼ਿਆਦਾ ਫੀਡ ਨਹੀਂ ਬਣਾਉਣੀ, ਹੋ ਸਕੇ ਪੰਦਰਾਂ ਪੰਦਰਾਂ ਦਿਨਾਂ ਦੇ ਮਹੀਨੇ ਜ਼ਿਆਦਾ ਫੀਡ ਨਹੀਂ ਬਣਾਉਣੀ। ਦੂਜੀ ਗੱਲ ਆਪਾਂ ਕਰਦੇ ਹਾਂ ਕੰਪਨੀ ਵਾਲੀ ਫੀਡ ਦੀ। ਗੁਰਵਿੰਦਰ ਪਾਣੀ ਲਈ ਯਾਰ ਬੋਤਲ। ਕੰਪਨੀ ਵਾਲੀ ਫੀਡ ਹੈ ਜਿਹੜੀ, ਇਹ ਰੋਸਟਡ ਫੀਡ, ਇਹਨੂੰ ਰੋਸਟ ਕਿਵੇਂ ਕਰਦੇ ਆ? ਉਹ ਭਾਫ ਨਾਲ ਪਕਾਉਂਦੇ ਆ। ਹੁੰਦਾ ਇਹਦੇ ਵਿੱਚ ਵੀ ਉਹੀ ਹੁੰਦੀਆਂ, ਮੱਕੀ, ਖਲਾਂ, ਸਾਰਾ ਕੁਛ ਇਹੀ ਹੁੰਦਾ। ਉਹਨੂੰ ਭਾਫ ਨਾਲ ਉਹ ਪਕਾ ਦਿੰਦੇ ਆ। ਇਹਦੇ ਆਪਾਂ ਨੂੰ ਬੈਨੀਫਿਟ ਇਹ ਹੋ ਜਾਂਦੇ ਆ ਵੀ ਜਿਹੜੀ ਇਹ ਆਪਾਂ ਦੇਸੀ ਫੀਡ ਪਾਉਣੀ ਹੈ, ਇਹ ਤਾਂ ਜੇ ਦਸ ਕਿਲੋ ਖਵਾਤੀ ਤਾਂ ਆਪਾਂ ਨੂੰ ਇਹ ਨੌ ਕਿਲੋ ਜਿਹੜੀ ਫੀਡ ਹੈ ਹਾਜ਼ਮ ਹੋਊਗੀ, ਇੱਕ ਕਿਲੋ ਵੇਸਟ ਜਾਊ। ਜਿਹੜੀ ਰੋਸਟਡ ਫੀਡ ਹੈ, ਜੇ ਦਸ ਕਿਲੋ ਪਾਈ ਆ, ਉਹ ਪੌਣੇ ਦਸ ਕਿਲੋ ਹਾਜ਼ਮ ਹੋ ਜਾਊਗੀ, ਥੋੜ੍ਹੀ ਜਿਹੀ ਮੰਨ ਲਓ ਵੇਸਟ ਜਾਂਦੀ ਆ ਉਹ। ਇੱਕ ਕੰਪਨੀ ਵਾਲੇ ਬਹੁਤ ਫਿਰਦੇ ਆ, ਪਰ ਫੀਡ ਕਿਸੇ ਦੀ ਵੀ ਮਾੜੀ ਨਹੀਂ ਹੁੰਦੀ। ਹੁਣ ਤੁਸੀਂ ਇਹ ਲਾ ਲਓ, ਕਿਸੇ ਨੇ ਵੀ ਕੰਮ ਸ਼ੁਰੂ ਕਰਿਆ ਆ, ਮਾੜਾ ਤਾਂ ਅਗਲਾ ਚਾਹੁੰਦਾ ਹੀ ਨਹੀਂ, ਜੇ ਉਹ ਜ਼ਿਆਦਾ ਮਾੜੀ ਦੇਣਗੇ ਤਾਂ ਬੰਦ ਹੋ ਜੂ। ਕੋਈ ਵੀ ਫੀਡ ਚੱਲਦੀਆਂ, ਕਿਸੇ ਵੀ ਕੰਪਨੀ ਦੀ ਫੀਡ ਲੈ ਲਿਓ, ਵਧੀਆ ਹੀ ਹੁੰਦੀ ਆ ਉਹ, ਪਰ ਯਕੀਨ ਕਿਸੇ ਤੇ ਨਹੀਂ ਕਰਨਾ। ਆਪਦੀ ਵੀ ਪਾਓ, ਕੱਚੀ ਵੀ ਪਾਓ, ਉਹ ਦੂਜੀ ਵੀ ਪਾਓ, ਅੱਧੀ ਅੱਧੀ ਪਾਓ। ਬਾਈ ਚਾਂਸ ਉਹ ਮਿਲੇ ਨਾ, ਫਿਰ ਇੱਕੋ ਲਗਤ ਦਿੱਕਤ ਆ ਜਾਂਦੀ। ਆਪਾਂ ਕੀ ਕਰਦੇ ਹਾਂ, ਆਹ ਪਾਈ ਜਾਂਦੇ ਸੀ ਯਾਰ, ਉਹ ਉਹ ਦੂਜੀ ਵਾਲੀ ਵਧੀਆ ਲਿਆ ਕੇ ਪਾ ਦੋਗੇ, ਦੋ ਸੌ ਰੁਪਇਆ ਮਹਿੰਗੀ ਵੀ ਲਿਆਂਦੇ ਗੱਟਾ, ਉਹਨੂੰ ਪਸ਼ੂ ਖਾਂਦੇ ਨਹੀਂ। ਬਦਲਣੀ ਆ ਫੀਡ ਤਾਂ ਇੱਕ ਹਫ਼ਤੇ ਦੇ ਵਿੱਚ ਬਦਲਣੀ ਹੈ। ਹੁਣ ਆਪਣੇ ਦੀ ਲਾ ਲਓ, ਆਪਾਂ ਰੋਟੀ ਖਾਂਦੇ ਹਾਂ, ਆਪਾਂ ਨੂੰ ਬਿਹਾਰ 'ਚ ਲਿਆ ਕੇ ਉੱਥੇ ਚੌਲ ਖਵਾ ਦੇਣ, ਕੰਮ ਕਰਾਂਗੇ? ਇੱਕੋ ਲਗਤ ਨਹੀਂ ਬਦਲਣੀ, ਹੌਲੀ ਹੌਲੀ ਚੇਂਜ ਹੋ ਜਾਂਦੀ ਹੁੰਦੀ ਹੈ। ਫੀਡ ਦੀ ਗੱਲ ਹੋ ਗਈ। ਕੋਈ ਇੱਥੋਂ ਤੱਕ ਤੁਹਾਨੂੰ ਡਾਊਟ ਹੋਵੇ ਨਸਲ ਤੇ ਫੀਡ ਦੇ ਵਿੱਚ, ਜੋ ਤੁਹਾਨੂੰ ਮਨ 'ਚ ਗੱਲ ਆਈ ਹੋਵੇ, ਪੁੱਛੋ।
ਮੰਨ ਲਓ ਵੀਹ ਲੀਟਰ ਦੁੱਧ ਵਾਲੀ ਮੈਂ ਮੱਝ ਹੈ, ਗਾਂ ਹੈ ਜੀ, ਉਹਨੂੰ ਫੀਡ ਕਿੰਨੀ ਪਾਉਣੀ ਹੈ ਸਾਰੀ?
ਹਾਂਜੀ, ਬਹੁਤ ਵਧੀਆ ਸਵਾਲ ਹੈ। ਵੀਹ ਲੀਟਰ ਵਾਲੀ ਹੈ ਜਿਹੜੀ, ਕੰਪਨੀ ਵਾਲੇ ਤਾਂ ਇਹ ਕਹਿੰਦੇ ਆ ਵੀ ਮੱਝ ਨੂੰ ਤਾਂ ਦੋ ਲੀਟਰ ਦੁੱਧ ਪਿੱਛੇ ਕਿਲੋ ਫੀਡ, ਗਾਂ ਨੂੰ ਤਿੰਨ ਲੀਟਰ ਦੁੱਧ ਪਿੱਛੇ ਕਿਲੋ ਫੀਡ। ਪਰ ਜਿਹੜੀ ਮੇਰੀ ਥਿਊਰੀ ਆ, ਇੰਨੀ ਫੀਡ ਆਪਾਂ ਪਾਉਣੀ ਨਹੀਂ। ਦੋ ਚੀਜ਼ਾਂ ਹੁੰਦੀਆਂ, ਇੱਕ ਤਾਂ ਜਾਂ ਤਾਂ ਆਮਦਨ ਵਧਾ ਲਓ ਜਾਂ ਖਰਚ ਘਟਾ ਲਓ। ਆਪਾਂ ਖਰਚਾ ਘਟਾਉਣਾ ਹੈ। ਖਰਚਾ ਕਿਵੇਂ ਘਟੂਗਾ? ਤੁਸੀਂ ਦੇਖੋ, ਬਹੁਤ ਅਫਵਾਹ ਉੱਡੀ ਆ ਸਾਈਲੇਜ ਚਾਰ ਬਾਰੇ, ਇਹ 'ਤੇ ਆਪਾਂ ਗੱਲ ਕਰਾਂਗੇ, ਦਸ ਕੁ ਮਿੰਟ ਲਾਵਾਂਗੇ ਵਧੀਆ ਤਰੀਕੇ ਨਾਲ। ਬਹੁਤ ਹੀ ਵਧੀਆ ਚੀਜ਼ ਆ ਮੇਰੇ ਖਿਆਲ ਮੁਤਾਬਕ, ਹੋ ਸਕਦਾ ਕੋਈ ਨਹੀਂ ਪਾਉਂਦਾ ਹੋਵੇ, ਚਾਹੇ ਮੱਝ ਆ ਚਾਹੇ ਗਾਂ ਹੈ। ਜਿਹੜੇ ਮੱਝ ਆ, ਮੱਝ ਦੇ ਵਿੱਚ ਕਿਤੇ ਨਾ ਕਿਤੇ ਦਿੱਕਤ ਇਹ ਆ ਜਾਂਦੀ ਆ, ਚਾਰ ਆ ਜਿਹੜਾ ਉਹਦੇ ਵਿੱਚ ਐਨਰਜੀ ਕਾਰਬੋਹਾਈਡਰੇਟ ਜ਼ਿਆਦਾ ਹੁੰਦਾ, ਉਹ ਕੀ ਆ, ਜ਼ਿਆਦਾ ਖਾਈ ਜਾਂਦੀ ਹੈ ਮੱਝ, ਫੈਟੀ ਹੋ ਜਾਂਦੀ ਹੈ, ਰਾਜੀ ਜ਼ਿਆਦਾ ਹੋ ਜਾਂਦੀ ਹੈ, ਉਹ ਗੱਭਣ ਨਹੀਂ ਰਹਿੰਦੀ। ਆਹ ਦਿੱਕਤ ਆ, ਹੋਰ ਕੁਛ ਨਹੀਂ। ਚਾਰ ਆਪਾਂ ਜਦੋਂ ਪਾਉਣਾ ਹੈ ਉਦੋਂ ਤੁਸੀਂ ਇਹ ਮੰਨ ਲਓ, ਮੈਨੂੰ ਲੋਕ ਕਹਿੰਦੇ ਵੀ ਜਦੋਂ ਇਹ ਚਾਰ ਪਾਉਂਦਾ ਉਦੋਂ ਦਸ ਦਿਨ ਇਹ ਕਮਲਾ ਹੋ ਜਾਂਦਾ। ਕਮਲਾ ਕਿਵੇਂ ਹੋ ਜਾਂਦਾ? ਉਹਨੂੰ ਪਹਿਲਾਂ ਤਾਂ ਆਪਾਂ ਸਹੀ ਸਟੇਜ ਦੇਖੋ ਉਹਦੀ ਵੀ ਵੱਢਣ ਵਾਲੀ ਮੱਕੀ ਹੋ ਗਈ। ਆਪਾਂ ਇਹ ਮੰਨ ਲਓ ਹੁਣ ਇੱਕ ਮੱਝ ਆਪਾਂ ਗਾਂ ਦੀ ਕਰਦੇ ਹਾਂ ਜਿਹੜੀ ਤੀਹ ਲੀਟਰ ਦੁੱਧ ਦਿੰਦੀ ਹੈ, ਪੱਚੀ ਤੋਂ ਤੀਹ ਲੀਟਰ, ਉਹਨੇ ਤੀਹ ਪੈਂਤੀ ਕਿਲੋ ਰੋਜ਼ ਦਾ ਚਾਰ ਖਾਣਾ।
ਜਿਹੜਾ ਸਾਰੇ ਸਾਲ ਚੀਜ਼ ਖਾਣੀ ਹੈ ਉਹੀ ਮਾੜੀ ਰਹਿ ਗਈ ਤਾਂ ਫਿਰ ਆਪਾਂ ਅੱਗੇ ਜਾ ਕੇ ਕਿੱਥੋਂ ਉਹ ਕਰਾਂ। ਅਚਾਰ ਪਾਉਣ ਵੇਲੇ ਤੁਸੀਂ ਦੋ ਗੱਲਾਂ ਦਾ ਧਿਆਨ ਰੱਖਣਾ। ਇੱਕ ਤਾਂ ਸਭ ਤੋਂ ਪਹਿਲਾਂ ਵੀ ਕਿਹੜੀ ਸਟੇਜ ਤੇ ਮੱਕੀ ਵੱਢਣੀ ਹੈ। ਮੱਕੀ ਨੂੰ ਛੱਲੀ ਨੂੰ ਤੋੜਨਾ, ਉਹਨੂੰ ਐਂ ਰੱਖਣਾ ਦਾਣਾ ਪਿਚਕਾਰੀ ਨਾ ਮਾਰੇ, ਥੋੜ੍ਹਾ ਜਿਹਾ ਦੁੱਧਾ ਜਿਹਾ ਹੋਵੇ, ਸੰਘਣਾ ਹੋ ਜੇ, ਦੁੱਧ ਵਾਂਗੂ ਨਿਕਲੇ। ਉਸ ਤੋਂ ਬਾਅਦ 'ਚ ਜਦੋਂ ਉਹਨੂੰ ਕੁਤਰਨਾ, ਕੁਤਰਨਾ ਜਿਹੜਾ ਦਾਣਾ ਹੈ ਮੱਕੀ ਦਾ ਸਾਬਤਾ ਨਾ ਆਵੇ, ਉਹਦੇ ਬੇਸ਼ੱਕ ਇੱਕ ਕੱਟ ਲੱਗਿਆ ਹੋਵੇ। ਆਪਣੇ ਤਾਂ ਇੱਧਰ ਮਸ਼ੀਨਾਂ ਹਜੇ ਆਈਆਂ ਨਹੀਂ, ਜੇ ਕੋਈ ਲੁਧਿਆਣੇ ਵਾਲੀ ਸਾਈਡ ਤੋਂ ਹੈਗਾ ਉਹ ਉੱਧਰ ਆਈਆਂ ਹੋਈਆਂ। ਉਹ ਕੀ ਕਰਦੇ ਉਹਦੇ ਵਿੱਚ ਜਿਵੇਂ ਆਪਣੇ ਚੱਕੀ ਦੇ ਵਿੱਚ ਪੀਂਹਦੇ ਆ, ਇਸ ਤਰ੍ਹਾਂ ਨਾ ਉਹ ਪੀਸਣ ਵਾਲੇ ਗ੍ਰਾਈਂਡਰ ਲੱਗੇ ਵੇ ਆ, ਉਹ ਮੱਕੀ ਨੂੰ ਪੀਹ ਦਿੰਦੇ ਆ। ਉਹ ਇੱਕ ਸੌ ਪੰਜ ਦਿਨਾਂ ਦੀ, ਇੱਕ ਸੌ ਦਸ ਦਿਨਾਂ ਦੀ ਮੱਕੀ ਕਰਕੇ ਜਮਾਂ ਸੁੱਕ ਜਾਂਦੀ ਆ, ਦਾਣੇ ਪੱਕ ਜਾਂਦੇ ਆ, ਕਰੜੇ ਹੁੰਦੇ ਆ, ਉਦੋਂ ਅਚਾਰ ਪਾਉਂਦੇ ਆ, ਉਹਦੀ ਬਹੁਤ ਜ਼ਿਆਦਾ ਕੁਆਲਿਟੀ ਬਣਦੀ ਹੈ। ਅਚਾਰ ਦੇ ਵਿੱਚ ਕੀ ਹੁੰਦਾ, ਡਰਾਈ ਮੈਟਰ। ਡਰਾਈ ਮੈਟਰ ਜਿੰਨਾ ਵੱਧ ਆਊ, ਤੀਹ ਤੋਂ ਲੈ ਕੇ ਪੈਂਤੀ ਛੱਤੀ ਤੱਕ, ਆਪਣੇ ਜਿਹੜੇ ਜਿਹੜਾ ਮਰਜ਼ੀ ਅਚਾਰ ਚੈੱਕ ਕਰਾ ਲਓ, ਤੀਹ ਪਰਸੈਂਟ ਹੀ ਆਊਗਾ। ਇਹਨੂੰ ਤੁਸੀਂ ਕੀ ਕਰਨਾ, ਲਿਫਾਫੇ 'ਚ ਪਾਉਣਾ, ਥੋੜ੍ਹਾ ਜਿਹਾ ਵਿਚਾਲੇ ਜਿਹਾ ਦੋ ਤਿੰਨ ਥਾਂ ਤੋਂ ਪਾ ਕੇ ਰਾਮਪੁਰੇ ਆਪਣੇ ਇੱਥੇ ਯੂਨੀਵਰਸਿਟੀ ਬਣੀ ਹੈ, ਉੱਥੋਂ ਚੈੱਕ ਕਰਾ ਸਕਦੇ ਹੋ। ਅਚਾਰ ਦੀ ਕੁਆਲਿਟੀ ਤੁਸੀਂ ਸੁਧਾਰ ਲਈ ਵਧੀਆ। ਉਸ ਤੋਂ ਬਾਅਦ 'ਚ ਇਹਨੂੰ ਲਤੜਨਾ। ਟਰਾਲੀ ਵਾਲੇ ਨੂੰ ਕਹਦੇ ਭਰਾਵਾ ਵੱਧ ਲੈਣੀ, ਮਸ਼ੀਨ ਵਾਲੇ ਨੂੰ ਕਹਿ ਪੰਜ ਸੌ ਰੁਪਈਆ, ਪਰ ਕਾਹਲੀ ਨਾ ਕਰੀਂ, ਪਿੱਛੇ ਖੜਾ ਲਾ ਟਰਾਲੀ। ਇੱਕ ਟਰਾਲੀ ਵਿਛਾ ਲਈ ਇੰਨੀ ਇੰਨੀ ਚਾਰ ਚਾਰ ਉਂਗਲਾਂ, ਉਹ 'ਤੇ ਚਾਲੀ ਮਿੰਟ ਟਰੈਕਟਰ ਚਲਾਓ, ਦੁਬਾਰੇ ਫਿਰ ਵਿਛਾ ਲਈ, ਚਾਲੀ ਮਿੰਟ ਟਰੈਕਟਰ ਚਲਾਓ। ਮੈਂ ਇਹ ਟਰਾਲੀਆਂ ਸਾਰੀਆਂ ਲਾਈਨ 'ਚ ਲਾ ਦਿੰਦਾ ਸੀ। ਰਾਤ ਨੂੰ ਜਦੋਂ ਮੰਨ ਲਓ ਦਿਹਾੜੀਏ ਜਾਂ ਜੋ ਵੀ ਉਹ ਡਰਾਈਵਰ ਵਗ ਜਾਂਦੇ, ਉਦੋਂ ਬਾਅਦ ਫਿਰ ਮੈਂ ਬਹਿੰਦਾ ਟਰੈਕਟਰ 'ਤੇ, ਉਹਨੂੰ ਲਤੜੀ ਜਾਂਦੇ, ਤੜਕੇ ਤੱਕ ਸਾਰੀਆਂ ਵਿਹਲੀਆਂ ਕਰ ਦਿੰਦੇ ਲਤ ਲਤੜ, ਫਿਰ ਦਿਨੇ ਦੋ ਘੰਟੇ ਸੌ ਜਾਂਦੇ। ਵੀ ਇਸ ਤਰ੍ਹਾਂ ਕਰਕੇ ਜਦੋਂ ਅਚਾਰ ਪਾਉਣਾ ਆਪ ਕੋਲੇ ਹੋਵੋ, ਕਾਹਲੀ ਨਹੀਂ ਕਰਨੀ। ਉਹਨ ਉਹ ਜੇ ਤੁਸੀਂ ਉਹ ਪੰਜ ਹਜ਼ਾਰ ਵੀ ਤੁਹਾਡਾ ਵੱਧ ਲੱਗ ਜੂ ਦੋ ਕਿੱਲਿਆਂ ਦੇ ਅਚਾਰ ਪਿੱਛੇ, ਕੋਈ ਦੁਖਦਾ ਨਹੀਂ। ਸਾਲ ਭਰ ਆਪਾਂ ਉਹਦਾ ਅਚਾਰ ਵਾਲਾ ਜਿਹੜਾ ਟੋਆ ਬਣਾਉਣਾ, ਟੋਆ ਹੁਣ ਜਿਵੇਂ ਮੰਨ ਲਓ ਇਹ ਹੈ ਜ਼ਮੀਨ ਹੈ, ਇਹਦੇ ਆਪਾਂ ਉੱਤੇ ਬਣਾਉਣਾ, ਥੱਲੇ ਨਹੀਂ। ਵੀ ਜੇ ਮੀਂਹ ਪੈਂਦਾ ਇੱਥੇ ਵੱਟ ਬਣਾ ਲਓ ਇੱਕ, ਇੱਕ ਇੱਥੇ ਬਣਾ ਲਓ। ਉਸ ਤਰ੍ਹਾਂ ਨਾਲ ਪਸ਼ੂਆਂ ਦੇ ਹਿਸਾਬ ਨਾਲ ਗੜਬੜ ਕਿੱਥੇ ਹੁੰਦੀ ਹੈ ਅਚਾਰ 'ਚ? ਲੋਕਾਂ ਕੋਲੇ ਮੱਝਾਂ ਤਾਂ ਦੋ ਹੁੰਦੀਆਂ, ਅਚਾਰ ਪਾ ਲੈਂਦੇ ਉਹ ਤਿੰਨ ਕਿੱਲਿਆਂ ਦਾ, ਇੰਨੇ ਅੱਧੇ ਕਮਰੇ ਜਿੰਨੇ ਥਾਂ 'ਚ ਹੀ ਉੱਚਾ ਇੰਨਾ ਚੜ੍ਹਾ ਦਿੰਦੇ ਆ, ਪਾ ਦਿੰਦੇ ਆ। ਉਹਨੂੰ ਜਦੋਂ ਪੱਟ ਲੈਂਦੇ, ਅੱਜ ਪੱਟ ਲਿਆ, ਕੱਲ੍ਹ ਨੂੰ ਪੱਟ ਲਿਆ, ਜਦੋਂ ਦੁਬਾਰੇ ਇੱਧਰਲੀ ਵਾਰੀ ਆਉਂਦੀ ਆ ਉਹ ਗਲ ਜਾਂਦਾ। ਚਾਰ ਜੇ ਇਹ ਦਸ ਪਸ਼ੂਆਂ ਪਿੱਛੇ ਇੱਕ ਫੁੱਟ ਉੱਚਾ, ਬਾਰਾਂ ਫੁੱਟ ਚੌੜਾ, ਲੰਮਾ ਘੱਟੋ ਘੱਟ ਸੱਤਰ ਫੁੱਟ ਟੋਆ ਇਹ ਬਣਾਉਣਾ। ਜੇ ਵੀਹ ਹੈ ਤਾਂ ਇਹ ਦੁੱਗਣਾ ਕਰ ਲਓ, ਦੋ ਬਣਾ ਲਓ, ਤਿੰਨ ਬਣਾ ਲਓ, ਪੰਜ ਬਣਾ ਲਓ। ਵੀ ਆਪਾਂ ਇਹ ਨਹੀਂ ਕਹਿਣਾ ਵੀ ਯਾਰ ਜਗ੍ਹਾ ਦੀ ਦਿੱਕਤ ਹੈ, ਉਹ ਫਿਰ ਨਾ ਕਿਤੇ ਨਾ ਕਿਤੇ ਦਿੱਕਤ ਆਊਗੀ। ਉੱਲੀ ਉਦੋਂ ਪੈਂਦੀ ਹੈ, ਹਫ਼ਤਾ ਨਹੀਂ ਚਾਰ ਮੰਨ ਲਓ ਤਿੰਨ ਦਿਨਾਂ ਤੱਕ, ਜੇ ਚੌਥੇ ਦਿਨ ਆਪਾਂ ਨਾ ਉਹਨੂੰ ਪੱਟਾਂਗੇ ਤਾਂ ਉਹਦੇ ਵਿੱਚ ਫੰਗਸ ਗਰੋ ਕਰ ਜਾਂਦਾ, ਆਪਾਂ ਨੂੰ ਦੀਂਹਦਾ ਨਹੀਂ। ਇੱਕ ਕਈ ਕਹਿੰਦੇ ਵੀ ਸਾਡਾ ਅਚਾਰ ਤੱਤਾ ਹੈ, ਤੱਤਾ ਤਾਂ ਉਹਦੀ ਲਤਰਾਈ ਘੱਟ ਹੋਈ ਹੈ, ਉਹਦੇ ਵਿੱਚ ਉੱਲੀ ਹੈ, ਉਹਦੇ ਨਾਲ ਜੇ ਪਾਉਣਾ ਅਸਲ ਤਾਂ ਪਾਓ ਨਾ ਉਹ। ਜੇ ਕਿਤੇ ਮਜਬੂਰੀ 'ਚ ਪਾਉਣਾ ਪੈਂਦਾ, ਜਿਹੜਾ ਗੱਭਣ ਪਸ਼ੂ ਆ, ਜਿਹੜੇ ਦੁੱਧ ਦਿੰਦੇ ਆ, ਉਹਨਾਂ ਨੂੰ ਨਾਲ ਸੌਰੀ ਮੈਂ ਨਾਮ ਭੁੱਲ ਗਿਆ, ਉਹਨੂੰ ਕਹਿੰਦੇ ਆ ਟੌਕਸਿਨ ਬਾਈਂਡਰ, ਉਹ ਜ਼ਰੂਰ ਪਾਓ, ਸੌ ਡੇਢ ਸੌ ਗ੍ਰਾਮ ਟੌਕਸਿਨ ਬਾਈਂਡਰ ਨਾਲ ਪਾਉਣਾ ਪੈਂਦਾ ਜੇ ਚਾਰ ਖਵਾਉਣਾ।
ਓਕੇ।
ਹੁਣ ਚਾਰ ਦੇ ਪ੍ਰਤੀ ਮੈਨੂੰ ਪਤਾ ਬਹੁਤ ਕਿਸੇ ਦੇ ਮਨ 'ਚ ਆ, ਤੁਸੀਂ ਜ਼ਰੂਰ ਦੱਸੋ ਉਹ ਗੱਲ ਕੀ ਕਿਸੇ ਨੂੰ ਕੋਈ ਲੱਗਦੀ ਹੋਵੇ ਦਿੱਕਤ। ਪਾਉਣੇ ਹੋ ਸਾਰਿਆਂ ਨੇ ਪਾਇਆ ਕਿ ਨਹੀਂ ਪਾਇਆ?
ਫਾਇਦਾ
ਠੀਕ ਹੈ, ਸਹੀ ਹੈ ਚਾਰ। ਹੁਣ ਜੇ ਚਾਰ ਦੀ ਕੁਆਲਿਟੀ ਸਹੀ ਆ, ਹੁਣ ਮੰਨ ਲਓ ਇੱਕ ਟੋਕਰਾ ਆਪਾਂ ਚਾਰ ਦਾ ਖਵਾਇਆ, ਦੋ ਟੋਕਰੇ ਲਗਭਗ ਪੈਂਤੀ ਕਿਲੋ ਦੇ ਹੁੰਦੇ ਆ, ਦੋ ਟੋਕਰਿਆਂ 'ਚ ਬਾਹਲਾ ਤਾਂ ਨਹੀਂ ਮੈਂ ਕਹਿੰਦਾ ਕਿੰਨੀ ਮੱਕੀ ਹੋਊ ਤੁਹਾਡੇ ਹਿਸਾਬ ਨਾਲ? ਚਾਰ ਕਿਲੋ ਮੱਕੀ ਆ ਜਾਂਦੀ ਤੀਹ ਪੈਂਤੀ ਕਿਲੋ ਪਿੱਛੇ ਚਾਲੀ ਕੁਆਂਟਲ ਅਨਾਜ ਹੁੰਦਾ ਇੱਕ ਕਿੱਲੇ ਦੇ ਚਾਰ 'ਚ। ਜੇ ਆਪਾਂ ਉਹਦਾ ਲਗਭਗ ਡੇਢ ਸੌ ਤੋਂ ਪੌਣੇ ਦੋ ਸੌ ਕੁਆਂਟਲ ਵਜਨ ਨਿਕਲਦਾ ਤਾਂ ਉਹ 'ਚ ਪੈਂਤੀ ਤੋਂ ਚਾਲੀ ਕੁਆਂਟਲ ਅਨਾਜ ਹੁੰਦਾ। ਹੁਣ ਜਿਹੜੀ ਫੀਡ ਹੈ, ਜਿਵੇਂ ਬਾਈ ਨੇ ਗੱਲ ਕਰੀ ਹੈ, ਹੁਣ ਜਦੋਂ ਚਾਰ ਕਿਲੋ ਤਾਂ ਮੱਕੀ ਪੈ ਗਈ ਉਹਨੂੰ ਫੀਡ ਆਪਾਂ ਬਣਾਉਣੀ ਆ ਉਹਦੀ ਅੱਠ ਕਿਲੋ ਬਣਦੀ ਆ ਫੀਡ, ਮੰਨ ਲਓ ਵੀਹ ਲੀਟਰ ਵਾਲੀ ਦੀ, ਤਾਂ ਉਹਨੂੰ ਚਾਰ ਕਿਲੋ ਫੀਡ ਵਾਧੂ ਆ। ਐਵੇਂ ਬਾਹ ਬਾਹਲੀ ਪਾਪਾ ਉਹਦੇ ਤੇਜ਼ਾਬ ਬਣਾਈ ਜਾਂਦੇ।
ਇੱਕ ਇੱਕ ਨਾ ਜੀ, ਇਹ ਆਪਣਾ ਛੱਲੀ 'ਚ ਦਾਣਾ ਕਿਉਂ ਨਹੀਂ ਪਿਆ ਜੀ?
ਹਾਂ,
ਪਿਛਲੇ ਸਾਲ ਵੀ ਨਹੀਂ ਪਿਆ, ਇਸ ਵਾਰ ਵੀ ਨਹੀਂ ਪਿਆ ਜੀ।
ਗਰਮੀ ਆ ਗਈ ਸੀ।
ਉਹ ਕੀ ਹੁੰਦਾ ਹੈ, ਜਿਹੜੀ ਮੱਕੀ ਹੈ ਕ੍ਰਾਸ ਪੋਲੀਨੇਸ਼ਨ ਹੈ, ਇਹ ਇੱਕ ਤਾਂ ਉੱਪਰ ਨਿਕਲਦਾ ਸਿੱਟਾ, ਇੱਕ ਛੱਲੀ ਹੁੰਦੀ ਹੈ, ਛੱਲੀ ਦੇ ਵਿੱਚ ਜਿਹੜੇ ਵਾਲ ਹੁੰਦੇ ਆ ਉਤਲੇ ਸਿੱਟੇ ਤੋਂ ਬੂਰ ਝੜ ਕੇ ਉਹ ਦਾਣੇ ਉਹ 'ਤੇ ਪੈਣਾ ਹੁੰਦਾ। ਉਹ ਦਸ ਦਿਨਾਂ ਦੇ ਵਿੱਚ ਇਹ ਕੰਮ ਹੁੰਦਾ ਸਾਰਾ। ਇਹ ਜ਼ਰੂਰੀ ਨਹੀਂ ਵੀ ਇੱਧਰਲੇ ਟਾਂਡੇ ਤੋਂ ਇੱਧਰ ਵੀ ਪੈਸੇ ਦੇ ਦੇ, ਕ੍ਰਾਸ ਪੋਲੀਨੇਸ਼ਨ ਕਹਿੰਦੇ ਨੇ। ਉਹ ਜਦੋਂ ਮੰਨ ਲਾ ਉਹਦੇ 'ਤੇ ਪੈ ਵੀ ਜਾਂਦਾ, ਜਾਂ ਤਾਂ ਉਹ ਤੇਰਾ ਉਦੋਂ ਜਦੋਂ ਦਸ ਦਿਨ ਸੀ ਤਾਪਮਾਨ ਹੈ ਜਿਹੜਾ ਪੈਂਤੀ ਡਿਗਰੀ ਤੋਂ ਵੱਧ ਗਿਆ, ਉਹ ਅਬੋਸ਼ ਹੋ ਗਿਆ, ਧੁੱਤ ਆ ਗਿਆ ਬੂਰ ਜਿਹਨੂੰ ਆਪਾਂ ਪੰਜਾਬੀ 'ਚ ਕਹਿ ਦਈਏ, ਉਹ ਕਦੇ ਦਾਣਾ ਨਹੀਂ ਪਊਗਾ। ਕਿਹੜੇ ਮਰਜ਼ੀ ਮੱਕੀ ਲਾ ਲਓ, ਜਿਹੜਾ ਮਰਜ਼ੀ ਜ਼ੋਰ ਲਾ ਲਓ, ਉਹ ਉਹਦੇ 'ਚ ਦਾਣਾ ਨਹੀਂ ਭਰੂਗਾ। ਪਰ ਘਬਰਾਉਣ ਦੀ ਲੋੜ ਨਹੀਂ, ਦਾਣਾ ਨਹੀਂ ਪਿਆ ਕੋਈ ਗੱਲ ਨਹੀਂ, ਟਾਂਡੇ 'ਚ ਵੀ ਜਾਨ ਤਾਂ ਹੈਗੀ ਹੈ। ਫਿਰ ਕੀ ਹੁੰਦਾ ਉਹਦਾ ਵੱਧ ਤੋਂ ਵੱਧ ਕੀ ਹੁੰਦਾ, ਡਰਾਈ ਮੈਟਰ ਤਾਂ ਸਹੀ ਆਊਗਾ, ਉਹਦਾ ਕੀ ਹੋ ਜੂ, ਜਿਹੜਾ ਪ੍ਰੋਟੀਨ ਦੀ ਮਾਤਰਾ ਘੱਟ ਜੂਗੀ। ਸੱਤ ਪਰਸੈਂਟ ਪ੍ਰੋਟੀਨ ਹੁੰਦੀ ਹੈ ਚਾਰ ਦੇ ਵਿੱਚ, ਉਹ ਵੱਧ ਤੋਂ ਵੱਧ ਤਿੰਨ ਰਹਿ ਜੂ। ਪ੍ਰੋਟੀਨ ਦੇ ਆਪਾਂ ਕੀ ਕਰਨਾ, ਖਲਾਂ ਪਾ ਦਿਓ, ਉਹੀ ਦੋ ਕਿਲੋ ਖਲ ਵੱਧ ਪਾ ਦਿਆ ਕਰੋ, ਹੋਰ ਕੋਈ ਘਬਰਾਉਣ ਵਾਲੀ ਗੱਲ ਨਹੀਂ। ਹੋਰ ਕਿਸੇ ਨੂੰ ਕੋਈ ਡਾਊਟ ਜੀ ਚਾਰ ਪ੍ਰਤੀ?